ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਆ ਸੀ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪਿੰਡ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਸ਼ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਆ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡਰ ਰੇਂਜ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅਮਰਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਗੈਸਮਾਜਿਕ ਕੰਸਲਰ ਦੇ ਖਿਲਾਫ ਜਿਹੜੀ ਮੁਹਿੰਮ ਚੇੜੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੱਲ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ-ਇੰਸਪੈਕਟਰ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪਿੰਡ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰੌਂਡ ਜਿਹੜੇ ਆ ਉਹ ਬਰਾਮਦ ਕੀਤੇ ਆ ਜੋ ਮੁੰਡਲੀ ਪੁਛਗਿਛ ਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰਿੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ ਇੱਤੇ ਪਹਿਲਾਂ ਕੋਈ ਪਰਚਾ ਵਗੈਰਾ ਤੇ ਦਰਜ ਨਹੀਂ ਹੈਗਾ ਪਰ ਹੁਣ ਤੱਕ ਇਹ ਕਿੰਨਾ ਅਸਲਾ ਮਹਗਾ ਚੁੱਕਿਆ ਵਾ ਤੇ ਹੋਰ ਕਿਹੜੇ-ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ ਇਸ ਸੰਬੰਧੀ ਜਿਹੜੀ ਆ ਉਹ ਰਿਮਾਂਡ ਲੈ ਕੇ ਨੰਗਾਈ ਨਾ ਪੁੱਛਗਿਸ਼ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਅਮਰਸਰ ਦੇ ਵਿੱਚੋਂ ਪਹਿਲਾਂ ਵੱਖ-ਵੱਖ ਜਗ੍ਹਾ ਤੋਂ ਗਰਦੇ ਫਟੇ ਹੋਏ ਨੇ ਜਾਂ 90 ਕੇ ਉਹਨਾਂ ਦੇ ਨਾਮ ਕੋਈ ਤਾਂ ਜੁੜਿਆ ਇਸ ਮਾਮਲੇ ਦਾ ਮਲਕੀਤ ਸਿੰਘ ਪੂਰਾ ਅਹ ਵੇਖੋ ਹੋ ਵੀ ਸਕਦਾ ਵਾ ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁਸ਼ਗਿਸ਼ ਕਰਕੇ ਤੇ ਜਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ ਸਰ ਹਰਿੰਦਰ ਸਿੰਘ ਜੀ ਦੀ ਜੀ ਗੱਲ ਕਰੀ ਜੀ ਬਾਕੀ ਬਾਕੀ ਜਗ੍ਹਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਰਨ ਕਰ ਚੁੱਕਾ ਹੈ ਕਿ ਕਦੋਂ ਤੋਂ ਇਹਦੀ ਗੱਲ ਹੋ ਰਹੀ ਸੀ ਇਹ ਵੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾਂ ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁਸ਼ਗਿਸ਼ ਦੇ ਵਿੱਚ ਇਸ ਸੰਬੰਧੀ ਜਿਹੜਾ ਖਲਾਸਾ ਹੋਊਗਾ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰਹਿੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਆ ਸੀ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪੁਆਇੰਟ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਸ਼ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਆ। ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡਰ ਰੇਂਜ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦੇ ਹਾਤੀ ਜਿਲ੍ਹੇ ਦੇ ਵਿੱਚ ਗੈਸ ਮਾਜਿਕ ਕੰਸਲਰ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੱਲ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ-ਇੰਸਪੈਕਟਰ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਕਿ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪਿੰਡ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਟਲ ਤੇ 10 ਜੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਆ ਜੋ ਮਡਲੀ ਪੁਛਗਿਛ ਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰਹਿੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ ਇੱਥੇ ਪਹਿਲਾਂ ਕੋਈ ਪਰਚਾ ਵਗੈਰਾ ਤੇ ਦਰਜ ਨਹੀਂ ਹੈਗਾ ਪਰ ਹੁਣ ਤੱਕ ਇਹ ਕਿੰਨਾ ਅਸਲਾ ਮਹਗਾ ਚੁੱਕਿਆ ਵਾ ਤੇ ਹੋਰ ਕਿਹੜੇ-ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ ਇਸ ਸੰਬੰਧੀ ਜਿਹੜੀ ਆ ਉਹ ਰਿਮਾਂਡ ਲੈ ਕੇ ਨੰਗਾਈ ਨਾ ਪੁੱਛਗਿਸ਼ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਅੰਮ੍ਰਿਤਸਰ ਦੇ ਵਿੱਚੋਂ ਪਹਿਲਾਂ ਵੱਖ-ਵੱਖ ਜਗ੍ਹਾ ਤੋਂ ਗਰਦੇ ਫਟੇ ਹੋਏ ਨੇ ਜਾਂ ਲੱਪੇ ਕੇ ਉਹਨਾਂ ਦੇ ਨਾਮ ਕੋਈ ਤਾਂ ਜੁੜਿਆ ਇਸ ਬੰਦੇ ਦਾ ਮਕੀਤ ਸਿੰਘ ਪੂਰਾ ਅਹ ਵੇਖੋ ਹੋ ਵੀ ਸਕਦਾ ਵਾ ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁਸ਼ਗਿਸ਼ ਕਰਕੇ ਤੇ ਜਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ ਸਰ ਹਰਿਦਰ ਸਿੰਘ ਜੀ ਦੀ ਜੀ ਗੱਲ ਕਰੀ ਜੀ ਵੱਖ-ਵੱਖ ਜਗ੍ਹਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਰਨ ਕਰ ਚੁੱਕਾ ਹੈ ਕਿ ਕਦੋਂ ਤੋਂ ਗੱਦੀ ਗੱਲ ਹੋ ਰਹੀ ਸੀ ਇਹ ਵੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾਂ ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁਸ਼ਗਿਸ਼ ਦੇ ਵਿੱਚ ਇਸ ਸੰਬੰਧੀ ਜਿਹੜਾ ਖਲਾਸਾ ਹੋਊਗਾ